ਚੁੱਲ੍ਹਾ ਜੀ, ਇਹ ਚੁੱਲ੍ਹਾ ਹੋ ਗਿਆ ਖਰਾਬ। ਪਹਿਲੇ ਵੀ ਹੋਇਆ ਸੀ ਉਹਦਾ ਖਰਾਬ, ਪਹਿਲੇ ਤਾਂ ਕੰਪਨੀ ਵਾਲਿਆਂ ਨੇ ਠੀਕ ਕਰਤਾ ਸੀਗਾ। ਪਹਿਲੇ ਤਾਂ ਇਹਦਾ ਉਹ ਗੋਲ ਚੱਕਰ ਜਿਹੇ ਨੂੰ ਅੱਗ ਲੱਗ ਗਈ ਸੀ, ਤਾਂ ਫਿਰ ਉਦੋਂ ਗਰੰਟੀ ਦੇ ਵਿੱਚ, ਵਾਰੰਟੀ ਦੇ ਵਿੱਚ ਸੀਗਾ, ਗਰੰਟੀ ਵਾਰੰਟੀ 'ਚ ਤਾਂ ਉਹ ਕੰਪਨੀ ਵਾਲੇ ਆਪ ਘਰ ਠੀਕ ਕਰਕੇ ਜਾਂਦੇ ਹੁੰਦੇ ਆ, ਮਕੈਨਿਕ ਭੇਜਦੇ ਹੁੰਦੇ ਆ। ਅਤੇ ਹੁਣ ਇਹਦੀ ਗਰੰਟੀ ਵਾਰੰਟੀ ਹੋ ਗਈ ਆ ਖਤਮ ਅਤੇ ਇਹਨੂੰ ਲੱਗ ਗਈ ਸੀ ਅੱਗ ਰਾਤੀ, ਇੱਥੇ ਕਿਤੇ ਪਤਾ ਨਹੀਂ ਲੱਗੀ ਅੱਗ। ਅਤੇ ਇਹਨੂੰ ਹੁਣ ਅਸੀਂ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ ਕਿ ਉਹਦਾ ਰਿਪੇਅਰ ਰਿਪੂਰ ਤਾਂ ਚਲੋ ਨਹੀਂ ਕਰ ਸਕਦੇ ਅਸੀਂ, ਇਹਨੂੰ ਅਸੀਂ ਖੋਲ੍ਹ ਕੇ ਦਿਖਾਵਾਂਗੇ ਕਿ ਇਹਦੇ ਵਿੱਚੋਂ ਕਿਹੜਾ ਪੁਰਜਾ ਖਰਾਬ ਜਾਂ ਸਾਨੂੰ ਪਤਾ ਲੱਗਦਾ ਕਿ ਨਹੀਂ ਥੋੜ੍ਹਾ ਬਹੁਤਾ। ਵੈਸੇ ਤਾਂ ਕੋਸ਼ਿਸ਼ ਹੀ ਆ ਕਿ ਠੀਕ ਹੋ ਜਾਏ ਮਾੜਾ ਮੋਟਾ। ਅਤੇ ਬਾਕੀ ਅਸੀਂ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹਨੂੰ ਫੜ ਲਾ ਇਹਨੂੰ ਤਾਂ ਇੱਕ ਦੋ ਨਾਟ ਹੀ ਰਹਿੰਦੇ ਖੋਲ੍ਹਣ ਵਾਲੇ, ਬਾਕੀ ਤਾਂ ਮੈਂ ਖੋਲ੍ਹ ਹੀ ਲਏ ਆ। ਆਹ ਨਾਟ ਰਹਿੰਦਾ ਖੋਲ੍ਹਣ ਵਾਲਾ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਚੱਲਦੀਆਂ ਨੇ ਉਹਨਾਂ ਤਾਂ ਬਹੁਤ ਵਧੀਆ ਚੱਲਦੀਆਂ ਰਹਿੰਦੀਆਂ। ਬਿਜਲੀ ਵਾਲਾ ਇਲੈਕਟ੍ਰੋਨਿਕ ਆ ਨਾ ਸਮਾਨ, ਲੋਡ ਵੱਧ ਘੱਟ ਗਿਆ ਜਾਂ ਅਸੀਂ ਇਹਦੀ ਉਹ ਜਿੱਦਾਂ ਹਜ਼ਾਰ ਪਾਵਰ ਜਿਹੀ ਹੁੰਦੀ ਆ, ਕੁਛ ਚੱਲਦਾ ਹੁੰਦਾ, ਉਹ ਤੋਂ ਵਧਾਉਂਦੇ ਤਾਂ ਵੀ ਖਰਾਬ ਹੋ ਸਕਦਾ। ਅਸੀਂ ਤਾਂ ਵੈਸੇ ਮਕੈਨਿਕ ਦੇ ਕਹਿਣ 'ਤੇ ਮੁੜ ਕੇ ਵਧਾਇਆ ਹੀ ਨਹੀਂ ਕੁਛ ਵੀ। ਸਾਲ ਬਾਅਦ ਹਾਂ ਇਹਨੂੰ ਅੱਜ ਕੱਲ੍ਹ ਫੇਰ ਇਹਨੂੰ ਫੁੜਕੀ ਪੈ ਗਈ ਹੈ। ਪਹਿਲੇ ਵੀ ਆਹ ਦਿਨਾਂ 'ਚ ਹੀ ਖਰਾਬ ਹੋਇਆ ਸੀ। ਹੁਣ ਇਹਦੀ ਗਾਰੰਟੀ ਵਾਰੰਟੀ ਕੁਛ ਨਹੀਂ ਆ, ਪਤਾ ਨਹੀਂ ਕਿੰਨੇ ਪੈਸੇ ਲੱਗਣੇ ਆ ਇੱਥੇ। ਉਹਦਾ ਖੋਲ੍ਹ ਕੇ ਤੁਹਾਨੂੰ ਦਿਖਾਉਣ ਲੱਗੇ ਅਸੀਂ ਕਿ ਖੋਲ੍ਹ ਕੇ ਇਹ ਵਿੱਚੋਂ ਇੱਦਾਂ ਦੇ ਜੁਗਾੜ ਹੁੰਦੇ ਇਹਦੇ। ਅਜੇ ਤਾਂ ਮੈਂ ਬਾਕੀ ਨਾਟ ਖੋਲ੍ਹ ਲਏ ਸੀ ਪਹਿਲਾਂ ਹੀ, ਇੱਕ ਦੋ ਹੀ ਨਾਟ ਰਹਿ ਗਏ ਸੀ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਚਲੋ ਹੈ ਨਹੀਂ ਗਾ ਖੋਲ੍ਹਿਆ। ਆਹ ਦੇਖੋ, ਹੁਣ ਇਹ ਪਤਾ ਨਹੀਂ ਕਿ ਕੀ ਜਲਿਆ ਇਹਦਾ, ਉਹਦਾ ਜਲ ਗਿਆ ਸੀ ਕੁਛ। ਕਰੰਟ ਤਾਂ ਤਾਰਾਂ ਦਾ ਠੀਕ ਹੀ ਹੈ। ਮੈਂ ਤਾਂ ਕਿਹਾ ਸ਼ਾਇਦ ਆਹ ਤਾਰ ਜਲ ਗਈ ਹੋਵੇ। ਪਹਿਲੇ ਇਹਦਾ ਆਹ ਚੱਕਾ ਜਿਹਾ ਜਲ ਗਿਆ ਸੀ, ਹੁਣ ਇਹ ਚੱਕਾ ਜਿਹਾ ਸਹੀ ਹੈ। ਅਤੇ ਹੁਣ ਇਹਦੀ ਮੇਨ ਸਪਲਾਈ ਸੜ ਗਈ ਆ, ਪਤਾ ਨਹੀਂ। ਅਤੇ ਆਹ ਦੇਖੋ, ਆਹ ਚੱਕਾ ਜਿਹਾ ਪਹਿਲੇ ਸੜ ਗਿਆ ਸੀਗਾ ਇਹਦਾ, ਇਹ ਤਾਂ ਹੁਣ ਸਹੀ ਸਲਾਮਤ ਆ, ਇਹਦੇ ਨਾਲ ਹੀ ਸਭ ਕੁਝ ਚੱਲਦਾ। ਆਹ ਚੱਕਾ ਜਿਹੜਾ ਹੁੰਦਾ ਇੱਥੇ ਆਹ ਹੁੰਦਾ ਇਹਦਾ ਉਹ ਕ੍ਰਿਸਟਲ ਜਿਹੜਾ ਪੱਥਰ ਜਿਹਾ ਹੁੰਦਾ, ਇਹ ਵੀ ਕਈ ਵਾਰ ਟੁੱਟ ਜਾਂਦਾ ਹੁੰਦਾ, ਪਰ ਇਹ ਵੀ ਸਹੀ ਸਲਾਮਤ ਆ। ਅਤੇ ਹੁਣ ਇਹ ਪਤਾ ਨਹੀਂ ਯਕਦਮ ਹੀ ਚੰਗਿਆੜੇ ਜਿਹੇ ਨਿਕਲੇ, ਪਤਾ ਨਹੀਂ ਲੱਗਾ ਕੁਛ ਵੀ ਕਿੱਥੋਂ ਨਿਕਲੇ ਆ। ਜੇ ਤਾਂ ਇੱਥੇ ਕੋਈ ਕਾਲਾ ਹੋਇਆ ਹੋਇਆ ਇਹ ਤਾਂ ਪਤਾ ਲੱਗ ਜੂ ਕਿ ਕਿੱਥੋਂ ਕੁ ਅੱਗ ਨਿਕਲੀ ਸੀ। ਹੁਣ ਇੱਥੇ ਕੋਈ ਦੀਦਾ ਵੀ ਨਹੀਂ, ਲੱਗਦਾ ਵੀ ਨਹੀਂ ਕਿ ਕੋਈ ਕਾਲਾ ਚੀਜ਼ ਹੋਈ ਹੈ। ਉੱਦਾਂ ਅੱਗ ਜਿਹੀ ਦਿਖੀ, ਅੱਗ ਅੱਗ ਦੀ ਉਦੋਂ ਤਾਂ ਆਏਂ ਜਲਦੀ ਸੀ, ਇਹ 'ਚ ਤਾਂ ਕੋਈ ਪ੍ਰੋਬਲਮ ਨਹੀਂ। ਬਾਕੀ ਆਹ ਚੀਜ਼ ਹੁੰਦੀ ਹੈ ਜਿਹਦੇ ਨਾਲ ਸਭ ਕੁਝ ਹੀ ਗਰਮ ਹੁੰਦਾ। ਲੋਹੇ ਦਾ ਭਾਂਡਾ ਇਹ 'ਤੇ ਚੱਲਦਾ, ਅਤੇ ਲੋਹਾ ਅਤੇ ਸਟੀਲ, ਹੋਰ ਕੋਈ ਸਿਲਵਰ ਸੁਲਵਰ ਨਹੀਂ ਚੱਲਦਾ ਇਹ 'ਤੇ। ਇਹਦੇ ਭਾਂਡੇ ਵੀ ਮਹਿੰਗੇ ਹੀ ਹੁੰਦੇ ਆ। ਅਤੇ ਇਹ ਚੀਜ਼ ਆ ਜਿਹੜੀ ਸਭ ਕੁਝ ਉਹ ਬਣਾਉਂਦੀ ਹੈ, ਜੋ ਮਰਜ਼ੀ ਸਬਜ਼ੀ, ਦੁੱਧ ਗਰਮ, ਪਾਣੀ ਗਰਮ, ਸਿਰਫ ਰੋਟੀ ਨਹੀਂ ਇਹ 'ਤੇ ਸ- ਸਹੀ ਬਣਦੀ, ਬਾਕੀ ਜੋ ਮਰਜ਼ੀ ਇਹ 'ਤੇ ਬਣਾ ਲਓ। ਅਤੇ ਆਹ ਹੀ ਚੀਜ਼ ਆ। ਮਕੈਨਿਕ ਕਹਿੰਦੇ ਹੁੰਦੇ, ਮਕੈਨਿਕ ਦੱਸਦੇ ਸੀ ਉਦੋਂ ਕਿ ਆਹ ਘੱਟ ਹੀ ਜਲਦਾ ਹੁੰਦਾ, ਇਹ ਤੁਹਾਡਾ ਪਤਾ ਨਹੀਂ ਕਦੋਂ ਜਲ ਗਿਆ ਉਦੋਂ। ਅਤੇ ਬਾਕੀ ਇਹਦਾ ਆਹ ਪਲੇਟ ਜਾਂ ਆਹ ਪਲੇਟ ਆ ਜਿਹੜੀ, ਇਹੀ ਖਰਾਬ ਹੁੰਦੀ ਹੁੰਦੀ, ਬਾਕੀ ਇਹਦਾ ਕੁਛ ਨਹੀਂ ਖਰਾਬ ਹੁੰਦਾ। ਹੋਰ ਹੈ ਵੀ ਕੀ, ਦੋ ਤਾਂ ਪਲੇਟਾਂ ਇਹ 'ਚ ਜਾਂ ਇੱਕ ਪੱਖਾ ਆ। ਇਹ ਸੋਚਦੇ ਹੁੰਦੇ ਕਿ ਇਹ ਸਾਲਾ ਨਾ ਆਵਾਜ਼ ਜਿਹੀ ਕਰਦਾ, ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਹੁੰਦੀ, ਪੱਖੇ ਦੀ ਆਵਾਜ਼ ਆਉਂਦੀ ਆ। ਬਾਕੀ ਇਹ ਤਾਂ ਹੁਣ ਮਕੈਨਿਕ ਹੀ ਜਾਣੂ ਕਿ ਕੀ ਹੋਇਆ ਇਹਨੂੰ, ਕੀ ਚੱਲ ਗਿਆ ਇਹਦਾ। ਅਸੀਂ ਫਿਰ ਵੀ ਖੋਲ੍ਹ ਕੇ ਮੈਂ ਕਿਹਾ ਜਾਣਕਾਰੀ ਦੇ ਦਿੰਦੇ ਇਹਦੇ ਬਾਰੇ ਵੀ ਕਿ ਆਹ ਹੀ ਕੁਝ ਹੁੰਦਾ ਇਹਦੇ ਵਿੱਚ। ਬਾਕੀ ਇਹ 'ਚ ਕੁਛ ਨਹੀਂ ਹੁੰਦਾ। ਤੇ ਨਾਟ ਕਿੰਨੀ ਦੇਰ ਨਾਟ ਲਾਏ ਹੋਏ, ਸੱਤ ਅੱਠ ਨਾਟ ਲਾਏ ਹੋਏ ਸੀ ਜਿਹੜੇ ਖੋਲ੍ਹੇ ਮੈਂ ਤੁਹਾਨੂੰ ਤਾਂ ਮੈਂ ਦੋ ਕਈ ਇੱਕ ਦੋ ਹੀ ਖੋਲ੍ਹ ਕੇ ਦਿਖਾਏ। ਅਤੇ ਬਾਕੀ ਆਹ ਪਲੇਟ ਦੇ ਡੋਟ ਲੱਗਦਾ ਕਿਉਂਕਿ ਇੱਥੋਂ ਕੀ ਅੱਗ ਕਹਿੰਦੇ ਨਿਕਲੀ ਸੀ, ਇਹੀ ਕੁਛ ਨਾ ਕੁਛ ਇਹਨੂੰ ਹੀ ਹੋਇਆ ਹੋਣਾ। ਬਾਕੀ ਇਹ ਕਿਤੇ ਕਾਲੀ ਕੁਲੀ ਸਾਲੇ ਹੋਈ ਦੀਦੀ ਨਹੀਂ, ਜੇ ਕਾਲਾ ਹੋਇਆ ਹੋਏ ਨਾ ਪੁਰਜਾ ਕੋਈ ਵੀ ਤਾਂ ਉਹ ਪਤਾ ਲੱਗ ਜਾਂਦਾ ਜਲ ਗਿਆ, ਕਿਉਂਕਿ ਮਾੜੀ ਮੋਟੀ ਨੌਲੇਜ ਤਾਂ ਹੈਗੀ ਆ ਮੈਨੂੰ, ਇਹ ਜ਼ਿਆਦਾ ਨਹੀਂ ਤਾਂ ਥੋੜ੍ਹੀ ਬਹੁਤੀ ਨੌਲੇਜ ਹੈਗੀ ਆ ਕਿ ਬਾਕੀ ਇਹਦੇ 'ਚ ਇਹ ਹੁਣ ਇਹਦਾ ਮਕੈਨਿਕ ਵੀ ਕੋਈ ਵੱਖਰਾ ਹੀ ਹੁੰਦਾ ਹੋਊਗਾ, ਕਿਉਂਕਿ ਉਹ ਤਾਂ ਕੰਪਨੀ ਵੱਲੋਂ ਆਉਂਦੇ ਸੀ, ਉਹ ਕੰਪਨੀ ਵੱਲੋਂ ਸਮਾਨ ਆਉਂਦਾ, ਉਹ ਪਾ ਦਿੰਦੇ ਹੁੰਦੇ। ਉਹ ਵੀ ਵਿਚਾਰੇ ਜਲੰਧਰੋਂ ਆਏ ਸੀਗੇ ਠੀਕ ਕਰਨੇ ਨੂੰ, ਉਹਨਾਂ ਦਾ ਵੀ ਮੋਟਰਸਾਈਕਲ ਪੈਂਚਰ ਹੋ ਗਿਆ ਸੀ ਦੂਸਰੇ, ਅਤੇ ਫਿਰ ਉਹਨੇ ਮੋਟਰਸਾਈਕਲ ਪੈਂਚਰ ਲਗਾਇਆ। ਮੈਂ ਕਿਹਾ ਤੁਹਾਡਾ ਤਾਂ ਮੋਟਰਸਾਈਕਲ ਪੈਂਚਰ ਹੋ ਗਿਆ। ਕਹਿੰਦੇ ਕੋਈ ਨਹੀਂ, ਕੰਪਨੀ ਸਾਨੂੰ ਸਭ ਕੁਝ ਦਿੰਦੀ ਹੈ, ਤੇਲ ਖਰਚਾ, ਤਨਖਾਹ ਉਹਨਾਂ ਦੀਆਂ ਇਹ ਕੰਪਨੀ ਨੇ ਦੇਣੀਆਂ ਹੁੰਦੀਆਂ, ਕੰਪਨੀ ਨੇ ਰੱਖੇ ਹੁੰਦੇ ਮਕੈਨਿਕ, ਅਤੇ ਉਹੀ ਦਿੰਦੀ ਹੁੰਦੀ ਸਭ ਕੁਝ, ਉਹੀ ਖਰਚਾ ਚੱਕਦੀ ਹੈ। ਅਤੇ ਆਹ ਹੈਗਾ ਚੁੱਲ੍ਹਾ ਅਤੇ ਜਿਹੜਾ ਖਰਾਬ ਹੋ ਗਿਆ। ਬਾਕੀ ਇਹਨੂੰ ਹੁਣ ਅਸੀਂ ਕਰ ਦੇਣਾ ਬੰਦ, ਕਿਉਂਕਿ ਇਹਦੇ ਬਾਰੇ ਨੌਲੇਜ ਨਹੀਂ ਇੰਨੀ ਹੈਗੀ ਸਾਨੂੰ। ਮਾੜੀ ਮੋਟੀ ਜਾਣਕਾਰੀ ਨੂੰ ਕੀ ਕਰਨਾ, ਖੋਲ੍ਹਣ ਦਾ ਹੀ ਸਾਨੂੰ ਜ਼ਿਆਦਾਤਰ ਪਤਾ। ਜੇ ਕਾਲਾ ਕੋਈ ਪੁਰਜਾ ਹੋਇਆ ਹੁੰਦਾ ਤਾਂ ਉਹ ਫਿਰ ਪਤਾ ਲੱਗ ਜਾਣਾ ਸੀ ਆਹ ਪੁਰਜਾ ਜਲਿਆ ਆ। ਫਿਰ ਵੀ ਮਕੈਨਿਕ ਨੇ ਦੇਖਣਾ ਸੀ, ਅਸੀਂ ਤਾਂ ਚਲੋ ਖੋਲ੍ਹ ਕੇ ਫਿਰ ਵੀ ਮੈਂ ਕਿਹਾ ਦਿਖਾ ਦਿੰਦੇ ਹਾਂ, ਆਹੀ ਕੁਝ ਹੁੰਦਾ। ਇਹ ਜਿਹੜਾ ਬਿਜਲੀ ਦਾ ਚੁੱਲ੍ਹਾ ਦੋ ਹਜ਼ਾਰ, ਬਾਈ ਸੌ, ਪੰਦਰਾਂ ਸੌ, ਅਲੱਗ ਅਲੱਗ ਰੇਟ ਹੁੰਦੇ ਇਹਨਾਂ ਦੇ। ਅਤੇ ਇਹ ਆ ਜਾਂਦੇ ਆ ਅਤੇ ਇਹ ਉਹਦਾ ਵਧੀਆ ਸਿਆਲਾਂ ਦੇ ਵਿੱਚ ਪਾਣੀ ਪੂਣੀ ਗਰਮ ਕਰਨ ਲਈ ਵਧੀਆ ਇਹ। ਇਹ 'ਤੇ ਕੋਈ ਕਰੰਟ ਕਰੰਟ ਪੈਣ ਦਾ ਨਹੀਂ ਖਤਰਾ। ਜਿੱਦਾਂ ਰਾਡ ਲੈ ਲਓ ਨਾ ਬਿਜਲੀ ਦੀ ਜਿਹੜੀ ਹੁੰਦੀ ਹੈ ਪਾਣੀ ਗਰਮ ਕਰਨ ਵਾਲੀ, ਉਹ ਕਰੰਟ ਕਰੰਟ ਪੈਣ ਦਾ ਖਤਰਾ ਹੁੰਦਾ, ਇਹ 'ਤੇ ਕੋਈ ਖਤਰਾ ਨਹੀਂ ਹੈ ਕਰੰਟ ਕਰੰਟ ਦਾ। ਵਧੀਆ ਸੀਗਾ। ਆਹ ਲਓ, ਇਹ ਦੇਖ ਲਓ, ਇਹ 'ਚ ਆਹ ਦੇਖ ਲਓ, ਆਹ ਹੀ ਪੁਰਜੇ ਲਾਏ ਹੁੰਦੇ ਦੂਜੇ ਪਾਸੇ ਦੇ ਵੈਸੇ। ਲਓ, ਠੀਕ ਆ। ਚਲੋ।